ਬ੍ਰੋ, ਤੂੰ ਆ ਗਿਆ, ਤੂੰ ਆ ਗਿਆ, ਤੂੰ ਆ ਗਿਆ। ਚੱਲ, ਤੈਨੂੰ 2 ਦਿਨ ਮੈਂ ਇੰਨਾ ਮਿਸ ਕੀਤਾ, ਪਾਗਲ ਜਿਹਾ। ਕਿੱਧਰ ਥਾ ਤੂੰ? ਛੱਡ ਦੇ ਹੁਣ ਮੈਨੂੰ, ਪਾਗਲ ਜਿਹਾ। ਚੱਲ, ਕਿੱਥੇ ਥਾ ਤੂੰ? ਆ ਦੇਖ, ਦੇਖ।
आपको ही आते ही ਮੰਤਰ ਆਪ।
ਫੇਰ ਉਹੀ ਗੱਲ, ਉਹਦੇ ਵਿਚਾਰੇ ਦਾ ਬੁਰਾ ਹਾਲ ਹੈ, ਤੈਨੂੰ ਹਾਸਾ ਆਇਆ, ਮਨੂੰ ਬਈ ਕਹਾ ਹੋਈ ਨੋ। ਹਾਏ ਹੈਲੋ ਛੋੜੋ, ਰਾਧੇ ਰਾਧੇ ਬੋਲੋ, ਰਾਧੇ ਰਾਧੇ। ਹਾਂਜੀ ਗਾਇਸ, ਕਿਆ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਤੇ ਟਾਈਮ 9:45 ਹੋ ਗਏ ਔਰ 4 ਦਿਨ ਦੇ ਬਾਅਦ ਅੱਜ ਤੁਹਾਡਾ ਵੀਰਾ ਚੱਲਿਆ ਏ ਜਿਮ, ਜਿਮ, ਜਿਮ। ਆ ਜਿਮ ਚ ਅਸੀਂ ਡਬਲ ਐਕਸਰਸਾਈਜ਼ ਕਰੂੰਗੇ ਚੈਸਟ ਦੀ। ਹੋਰ ਚੈਸਟ ਦੇ ਨਾਲ ਅਸੀਂ ਕੀ ਕਰ ਸਕਦੇ? ਟ੍ਰਾਈਸੈਪਸ ਦੀ ਕਰ ਲੈਂਦੇ ਆ, ਠੀਕ ਹੈ? ਕਿਉਂਕਿ ਮੰਡੇ, ਅੱਜ ਕਿਆ ਹੋਇਆ? ਅੱਜ ਟਿਊਜ਼ਡੇ ਹੈ ਕਿ ਅੱਜ ਮੰਡੇ ਹੈ? ਗੋਬਿੰਦ, ਅੱਜ ਟਿਊਜ਼ਡੇ ਜਾਂ ਵੈਨਸਡੇ ਅੱਜ?
ਬੁੱਧਵਾਰ ਹੈ।
ਬੁੱਧਵਾਰ ਹੈ?
ਹਾਂਜੀ, ਸੋਮ ਮੰਗਲ, ਕੱਲ ਮੰਗਲਵਾਰ ਦਾ।
Oh my God, Saturday, Sunday, Monday, Tuesday, 4 ਦਿਨ ਮੈਂ ਜਿਮ ਨਹੀਂ ਗਿਆ। ਔਰ ਹੁਣ ਅਸੀਂ 4 ਦਿਨ ਦੇ ਬਾਅਦ ਅੱਜ ਜਿਮ ਜਾਂਦੇ ਆ, ਫਿਰ ਡਬਲ ਐਕਸਰਸਾਈਜ਼ ਲਗਾ ਕੇ ਜਾਂਦੇ ਆ। ਅੱਜ ਬੁੱਧਵਾਰ ਹੋ ਗਿਆ, ਵੈਸੇ ਵੀ ਬੁੱਧ ਕੰਮ ਸ਼ੁੱਧ ਹੁੰਦਾ। ਠੀਕ ਹੈ, ਚਲਿਏ ਫਿਰ, ਚਲੋ ਫਿਰ ਮਿੱਤਰੋ। ਓ ਆ ਜਾ, ਆ ਜਾ, ਆ ਜਾ। ਵਾਹ ਬਈ ਵਾਹ, ਜਿਮ ਜਾਣ ਤੇ ਪਹਿਲਾਂ ਸਾਡਾ ਦੇਖ ਲਓ ਦਰਸ਼ਨ ਹੋ ਗਏ ਸਾਡੇ ਮਿੱਤਰ KAALU ਦੇ। KAALU, ਕਿੱਦਾਂ ਫਿਰ?
ਵਧੀਆ ਜੀ।
ਇੱਧਰ ਕਹਿ ਦੇ ਕੁਛ।
ਸਗਰਪਾਰਾ।
ਨਹੀਂ, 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 ਬੋਲ ਇੱਦਾਂ ਸਗਰਪਾਰਾ ਥੋੜਾ ਬੋਲ। ਹੈਲੋ ਸਗਰਪਾਰਾ।
ਹੈਲੋ ਸਗਰਪਾਰਾ।
ਕਿਆ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ। ਬੋਲ, ਬੋਲ, I hope ਤੁਸੀਂ ਸਾਰੇ ਠੀਕ ਹੋਵੋਗੇ।
I hope ਤੁਸੀਂ ਸਾਰੇ ਠੀਕ ਹੋਵੋਗੇ।
ਲਓ ਵੀ ਮਿੱਤਰੋ, ਸਵੇਰੇ ਸਵੇਰੇ KAALU ਦੇ ਦਰਸ਼ਨ ਹੋ ਗਏ। ਇਹ ਤੋਂ ਵਧੀਆ ਹੁਣ ਮੈਂ ਕਿਆ ਕਰਾ ਸਕਦਾ ਤੁਹਾਡੇ ਲਈ? ਦੇਖ ਲਓ, ਅੱਜ ਦਿਨ ਤੁਹਾਡਾ ਵਧੀਆ ਹੀ ਜਾਣਾ। ਜੈ ਮਹਾਦੇਵ। ਉਹ ਖੁੱਲੇ ਕੇਸ ਬੰਨ੍ਹਾ ਸਿਰ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕੀਨੇ ਤੇਰੀ ਲੱਤ ਤੇ। ਉਹ ਸੱਪਾਂ ਦੀਆਂ ਸਿਰੀਆਂ ਤੇ ਖੇਡੇ ਚਮਕੀਲਾ, ਖਾ ਕੇ ਡਿੱਗਿਆ ਬੂਹੇ ਦੇ। ਲਓ ਵੀ ਗਾਇਸ, ਨਾ ਨਾ ਕੱਪੜੇ ਕਾਹਦੇ ਬਣੇ, ਕਾਢੇ ਦੀ ਸੌਕ ਨੂੰ ਅਸੀਂ 80 ਕਿਲੋ ਅੱਜ ਲਾਣ ਲੱਗੇ, ਤਾਂ ਦੇਖਦੇ ਹੁਣ ਲੱਗ ਜਾਏਗਾ ਨਹੀਂ ਲੱਗਦਾ। ਚੱਲ ਵੀ।
ਚਲੋ ਜੀ, ਚਲੋ।
ਚੱਕ ਦਈਏ ਫਿਰ।
ਹੋਰ, ਹੋਰ।
ਚੱਕ ਦੇ ਮੁੰਡੇ, ਸਪੋਰਟ ਚੱਕ, ਚਕਾ ਦੇ, ਛੱਡ ਦੇ। ਦੋ, ਛੱਡ ਦੇ, ਛੱਡ ਦੇ, ਹੈਲਪ ਨਾ ਦੇ। ਹਾਂ।
ਬਹੁਤ ਵਧੀਆ।
ਚਾਰ, ਪੰਜ ਓਏ, ਛੇ ਓਏ, ਸੱਤ ਓਏ।
ਸ਼ਾਬਾਸ਼, ਸ਼ਾਬਾਸ਼।
Very good.
ਅੱਠ ਓਏ।
ਨੋ ਵੇ। 10 ਓਏ। ਓ ਬੱਲੇ ਬੱਲੇ, ਕਾਢੇ ਦੀ ਸੌਕ ਨਾਲ ਲੱਗ ਗਏ। ਮਜ਼ਾਕ ਨਹੀਂ, ਕਾਢੇ ਦੀ ਪਾਵਰ ਮੇਰੇ ਚ ਆ ਗਈ, ਤਾਂ ਲੱਗ ਗਏ, ਨਹੀਂ ਤਾਂ ਕਿੱਥੇ ਲੱਗਣੇ ਤੇ। ਬਸ ਹੋ ਗਿਆ।
ਪਾਵਰ।
ਚੈਸਟ ਤਾਂ ਹੋਇਆ ਤੁਹਾਡੇ ਜੀ ਵੀਰੇ, ਕਿੱਥੇ ਬਣੀ। ਬਾਈ ਵਰਕਆਊਟ ਵਾਲੇ ਦਾ ਜੇ ਵੱਟ ਕੱਢ ਤੇ ਵੱਟ। 4 ਦਿਨ ਬਾਅਦ ਜਿਮ ਆਇਆ ਨਾ, ਐਨਰਜੀ ਹੈ ਪੂਰਾ ਲੈਵਲ ਹਾਈ ਥਾ ਔਰ ਵੇਟ ਵੀ ਇੱਕਦਮ ਵਧੀਆ ਵੱਜਿਆ। ਤਾਂ ਹੁਣ ਟਾਈਮ ਹੋ ਗਿਆ, ਨਹਾ ਧੋ ਕੇ ਆਪਣੇ ਕਰਮ ਭੂਮੀ ਪੇ ਚਲਤੇ ਹੈਂ ਗਾਇਜ਼, ਆਪਣੀ ਦੁਕਾਨ ਪਰ। ਪਾਪਾ ਵੀ ਆ ਗਏ ਹੁਣ। ਹਾਂ ਯਾਰ, ਹੁਣੀ ਸਵੇਰੇ ਸਵੇਰੇ ਪਸੀਨਾ ਪਵਾ ਕੇ ਦੁਕਾਨ ਪਰ ਪਹੁੰਚ ਗਏ ਔਰ ਪਾਪਾ ਦਾ ਕੋਈ ਅਤਾ ਪਤਾ ਨਹੀਂ ਹੈ, ਜਦ ਕਿ 11 ਪੂਰੇ ਵੱਜ ਚੁੱਕੇ। ਹੁਣ ਅੱਜ ਪਾਪਾ ਨੂੰ ਪੁੱਛ-ਗਿੱਛ ਕੀਤੀ ਜਾਵੇਗੀ ਕਿ ਤੁਹਾਡਾ ਕਿਆ ਹੱਲ ਕੀਤਾ ਜਾਵੇ ਜਿਹੜਾ ਤੁਸੀਂ 11 ਵਜੇ ਤੱਕ ਦੁਕਾਨ ਪਰ ਨਹੀਂ ਪੁੱਜਦੇ। ਮੈਂ ਤਾਂ ਪਰੇਸ਼ਾਨ ਹੋ ਗਿਆ, ਆਂਦੇ ਹੀ ਨਹੀਂ ਹੈਗੇ ਦੁਕਾਨ ਪਰ। ਇਹਨਾਂ ਦੀ ਰੂਹ ਹੀ ਨਹੀਂ ਕਰਦੀ ਪਾਪਾ ਦੀ ਤਾਂ, ਮੈਨੂੰ ਤਾਂ ਲੱਗਦਾ ਮਜਬੂਰੀ ਨੂੰ ਜਾਂਦੇ ਇਹ ਤਾਂ ਗੇੜੀ ਮਾਰਨ ਬਸ, ਵੀ ਮੈਂ ਆ ਗਿਆ, ਹੁਣ ਮੈਂ ਚੱਲ ਪਿਆ। ਕਿਉਂਕਿ ਅੱਜ ਸਵੇਰ ਦੇ ਅਸੀਂ ਬਾਹਰ ਤਾਂ ਨਿਕਲੇ ਨਹੀਂ, 20 ਪਰ ਏਸੀ ਕੀਤਾ ਵਾ ਔਰ ਬਿਲਕੁਲ ਵੀ ਠੰਡ ਨਹੀਂ ਲੱਗੇ ਕਰਦੀ, ਈਵਨ ਕਿ ਗਰਮੀ ਲੱਗੇ ਕਰਦੀ। ਹਾਲੇ ਵੀ ਦੇਖੋ ਥੋੜਾ ਥੋੜਾ ਹੈ ਨਹੀਂ ਉੱਦਾਂ ਪਸੀਨਾ, ਪਰ ਫੀਲ ਟੱਚ ਕਰਕੇ ਚਿਪ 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 ਹੋਏ ਕਰਦੀ, ਮਤਲਬ ਬਾਡੀ ਚੋਂ ਸਵੈਟਿੰਗ ਹੋਇਆ ਕਰਦੀ। 20 ਪਰ ਵੀ ਮਨੂ ਭਾਜੀ ਏਸੀ ਜਿਹੜਾ ਹੈਗਾ ਕੰਮ ਨਹੀਂ ਕਰਿਆ ਕਰਦਾ, ਤੁਸੀਂ ਦੇਖ ਲਓ ਸਾਡਾ ਟੈਂਪਰੇਚਰ ਦਾ ਅੱਜ ਮੈਂ ਕਹਿੰਦਾ 40, 43 ਪੁੱਜ ਗਿਆ ਹੋਣਾ। ਮਨੂ ਭਾਜੀ, ਹੈਂ, ਚੈੱਕ ਕੀਤਾ ਤੁਸੀਂ ਅੱਜ ਸਵੇਰ ਦਾ? ਕਿੰਨਾ ਦਾ? 43? ਚਲੋ, ਐਵੇਂ ਬੋਲਿਆ ਕਰਦੇ, ਹੈ ਨਹੀਂ ਕੀਤਾ ਚੈੱਕ ਇਹਨਾਂ ਨੇ। ਹਾਂ, ਦੱਸੋ ਕਿੰਨਾ ਫਿਰ? ਕਰੋ, ਕਰੋ, ਦੱਸੋ, ਦੱਸੋ। ਕਿੰਨਾ ਹੈ? ਬੋਲੋ ਕਿੰਨਾ ਹੈ? 41? ਐਵੇਂ 41 ਨਹੀਂ, ਐਵੇਂ ਝੂਠ ਬੋਲਿਆ ਕਰਦੇ।
ਸੱਚੀ ਬੋਲਦਾ।
ਸੱਚੀ ਸੁੱਚੀ ਕੋਈ ਨਹੀਂ, ਇੰਨਾ ਹੀ ਦਾ। ਲੈ ਮਨੂ ਬਾਈ ਸੱਚ ਬੋਲਦੇ, ਮੈਂ ਮਜ਼ਾਕ ਕਰਿਆ ਕਰਦਾ, ਏਦਾਂ ਦੀ ਗੱਲ ਨਹੀਂ। ਮਨੂ ਬਾਈ ਕਹਿੰਦੇ ਐਵੇਂ ਬਹਿਸਣ ਲੱਗ ਪਏ। ਇਹਨਾਂ ਨੂੰ ਕੌਣ ਸਮਝਾਵੇ, ਮੇਰੇ ਕੋਲ ਕੌਣ। ਵੈਸੇ ਇੱਕ ਗੱਲ ਤੁਹਾਨੂੰ ਮੈਂ ਪਤਾ ਨਹੀਂ ਹੋਣੀ ਕਿਸੇ ਨੂੰ ਵੀ ਪਤਾ, 11th class ਵਿੱਚ ਨਾ ਮੈਂ ਡਿਬੇਟ ਕੰਪੀਟੀਸ਼ਨ ਚ 16 ਸਕੂਲਾਂ ਚੋਂ ਪਹਿਲੇ ਨੰਬਰ ਪਰ ਥਾ ਔਰ 12th class ਵਿੱਚ 30 ਸਕੂਲਾਂ ਚੋਂ ਪਹਿਲੇ ਨੰਬਰ ਪਰ। ਮਤਲਬ ਬਹਿਸ ਕਰਨੇ ਚ ਤਾਂ ਮੇਰੇ ਤੇ ਕੋਈ ਜਿੱਤ ਨਹੀਂ ਸਕਦਾ ਇਸੇ ਕਰਕੇ। ਪਾਪਾ, ਤਰਬੂਜ ਖਾਂਦੇ ਖਾਂਦੇ ਤੁਹਾਨੂੰ ਇੱਕ ਗੱਲ ਦੱਸਣੀ।
ਹਾਂਜੀ।
2 ਤਰੀਕ ਨੂੰ ਸਵੇਰੇ 3 ਵਜੇ ਚੱਲਿਆ ਵਾ ਮੈਂ ਅਮਰਨਾਥ ਯਾਤਰਾ।
2 ਜੂਨ ਨੂੰ?
ਨਾ ਨਾ, ਹੁਣ ਜਿਹੜੀ ਆਣੀ ਆ ਉਹ।
ਹਾਂ।
2 ਤਰੀਕ ਨੂੰ, ਕਿਉਂਕਿ ਯਾਤਰਾ ਸ਼ੁਰੂ ਦੇ ਪਹਿਲਾਂ ਪਹਿਲੇ ਅਸੀਂ ਜਾਣਾ, ਬਾਅਦ ਚ ਪੈ ਜਾਂਦਾ ਰਸ਼। ਮਤਲਬ 2 ਤਰੀਕ ਤੇ ਲੈ ਕੇ 5-6 ਤਰੀਕ ਤੱਕ ਮੈਨੂੰ ਚਾਹੀਦੀ ਛੁੱਟੀ, ਠੀਕ ਹੈ ਜੀ? ਹੱਥ ਪੈਰ ਕਾਹਦੇ ਕੰਬਣ ਲੱਗ ਪਏ ਪਾਪਾ ਤੁਹਾਡੇ?
ਮੇਰੇ ਕਾਹਨੂੰ ਕੰਬਣੇ ਮੈਂ।
ਹਾਂ, ਪੱਕਾ ਦੇਖ ਲਓ।
ਨਾ, ਮੈਨੂੰ ਕੋਈ ਇਤਰਾਜ਼ ਨਹੀਂ।
ਜਾਏ ਮਨਾ। ਚਲੋ ਠੀਕ ਹੈ, ਫਾਈਨਲ ਹੋ ਗਿਆ ਫਿਰ। ਗਾਇਜ਼, ਮੈਂ ਔਰ ਵਿਸ਼ੂ ਭਾਜੀ ਨਾ ਅੱਜ ਬੜੇ ਟਾਈਮ ਦੇ ਬਾਅਦ ਇੱਧਰ ਆਏ, ਕਿਉਂਕਿ ਹੁਣ ਅਸੀਂ ਨਾ ਜਿਹੜਾ ਕਲਸੇੜੇ ਵਾਲਾ ਪੌਂਡ ਹੈ ਨਾ, ਉੱਥੇ ਚੱਲ ਜਾਂਦੇ ਹੁੰਦੇ ਸੀ ਤਾਂ। ਔਰ ਇੱਥੇ ਹੁਣ ਮਛਲੀਆਂ ਵੀ ਵਿਚਾਰੀਆਂ ਮਰ ਗਈ ਵੀ ਸੀਆਂ। ਹੁਣ ਦੇਖਦੇ ਆ ਇਹਨਾਂ ਨੇ ਪਾਣੀ ਵਧਾਇਆ ਵੀ ਕਿ ਕੁਛ ਥੋੜ੍ਹੀਆਂ ਜਿਹੀਆਂ ਮਛਲੀਆਂ ਵਧੀਆਂ ਕਿ ਨਹੀਂ ਵਧੀਆਂ। ਗਾਇਜ਼, ਮਛਲੀਆਂ ਤਾਂ ਜਿਹੜੀਆਂ ਹੈ ਨਹੀਂ ਵਧੀਆ, ਵਿਸ਼ੂ ਭਾਜੀ ਸਾਡੇ ਆਟਾ ਤਾਂ ਪਾਇਆ ਕਰਦੇ, ਪਰ ਜਿੱਦਾਂ ਪਹਿਲਾਂ ਆਂਦੀਆਂ ਸੀ ਨਾ ਉੱਪਰ ਉੱਪਰ ਨੂੰ, ਹੁਣ ਉੱਦਾਂ ਨਹੀਂ ਹੈ। ਚਲੀਏ ਵਿਸ਼ੂ ਭਾਜੀ ਫਿਰ? ਚਲੋ ਫਿਰ। ਰਾਧੇ ਰਾਧੇ। ਓਹੋ, ਲਿਫਾਫਾ ਉੱਥੇ ਹੀ ਰਹਿ ਗਿਆ ਪਿਆ ਵਾ।
ਲਿਫਾਫਾ ਜਿਹੜਾ ਹੈਗਾ ਨਾ ਡਸਟਬਿਨ 'ਚ ਪਾਉਣਾ ਚਾਹੀਦਾ, ਕਿਤੇ ਵੀ ਖਲਾਰਾ ਨਹੀਂ ਪਾਉਣਾ ਚਾਹੀਦਾ। ਇਹ ਬੜਾ ਵਧੀਆ ਡਸਟਬਿਨ ਲਾਤਾ ਵਾ ਇਹਨਾਂ ਨੇ। ਚਲੋ ਗਾਇਸ, ਚੱਲਦੇ ਆ ਹੁਣ। ਮੈਂ ਤਾਂ ਸੋਚਿਆ ਤਾਂ ਕਿ ਇੰਨਾ ਟਾਈਮ ਹੋ ਗਿਆ, ਹੁਣ ਤਾਂ ਥੋੜੀ ਜਿਹੀਆਂ ਜਿਹੜੀਆਂ ਮਛਲੀਆਂ ਹੈਗੀਆਂ ਵੱਧ ਗਈਆਂ ਹੋਣੀਆਂ। ਚਲੋ। ANNANYA ਜੀ ਨਮਸਤੇ, ਕੈਸੇ ਹੋ?
नमस्ते।
ANNANYA ਜੀ, ਇਹ KAALU ਦਾ ਜਿਹੜਾ ਢਿੱਡ ਦੁਖੇਗਾ ਤਾਂ ਤੂੰ ਅੱਖਾਂ ਬੰਦ ਕਰਕੇ ਜਿਹੜਾ ਮੰਤਰ ਮਾਰਦੀ ਨਾ, ਉਹ ਜਿਹੜਾ ਝਾੜ ਦੇ ਅੱਧਾ, ਅੱਖਾਂ ਬੰਦ ਕਰ।
कौन सा मंत्र?
ਹਾਂ ਹਾਂ, ਇਦਾਂ ਨਹੀਂ। ਚੱਲ ਚੱਲ KAALU, ਇਹਦਾ ਠੀਕ ਹੋ ਜਾਣਾ ਸਵੇਰਾਂ ਨੂੰ।
ਮਾਰ ਦੇ।
जाओ जाओ।
ਉਹ
ਉਹਦਾ ਬੁਰਾ ਹਾਲ ਹੈ ਵਿਚਾਰੇ ਦਾ।
ਕਰ ਦੇ, ਬੁਰਾ ਹਾਲ ਹੈ।
ਭੋਲੇਨਾਥ ਵਾਲਾ, ਉਹਦਾ ਬੁਰਾ ਹਾਲ ਹੈ। ਕਰਦੇ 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 ਫਟਾਫਟ, ਅੱਖਾਂ ਬੰਦ ਕਰ ਏਦਾਂ ਪਹਿਲਾਂ। KAALU ਖੜਾ ਹੋ, ਖੜਾ ਹੋ ਨਾ, ਅੱਖਾਂ ਬੰਦ ਕਰ ਲੈ।
ਖੜਾ ਹੋ ਜਾ ਭਾਈ,
ਅੱਖਾਂ, ਉਹ ਅੱਖਾਂ ਦਾ ਬੰਦ ਕਰ।
ਅੱਖਾਂ ਬੰਦ ਕਰ ਲੈ।
ਤੂੰ ਵੀ ANNANYA ਕਰ ਅੱਖਾਂ ਬੰਦ। ਹੁਣ ਏਦਾਂ ਗੋਲ ਗੋਲ ਏਦਾਂ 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 ਮੰਤਰ ਪੜ੍ਹ।
आपको आता ही मंत्र आप
ਫੇਰ ਉਹੀ ਗੱਲ, ਉਹਦੇ ਵਿਚਾਰੇ ਦਾ ਬੁਰਾ ਹਾਲ ਹੈ, ਤੈਨੂੰ ਹਾਸਾ ਆਇਆ। ਮੈਨੂੰ ਇਹੀ ਕਹਾ ਹੋਈ ਨੋ।
आपको आता है मंत्र। मंत्र आते ही इनको यही बात
ਮਨੂ ਮਾੜਾ ਜਿਹਾ ਉਹਨਾਂ ਨੂੰ ਕਰ ਲੈ।
ਉਹ ਤੈਨੂੰ ਮੇਰੀ ਗੱਲ ਮਾੜਾ ਜਿਹਾ ਕਰ, ਤੂੰ ਠੀਕ ਹੋ ਜਾਣਾ।
बात करते यूं यूं यूं।
ਤੂੰ ਮਨ ਤਾਂ ਸਹੀ ਕਰ ਦੇ, ਦੇ ਹੁੰਦਾ ਕਰ।
ਕਰ ਦੇ ਮਾੜਾ ਜਿਹਾ, ਕਰ ਤਾਂ ਦੇ।
अभी नो।
ਐਸੇ ਐਸੇ ਕਰਕੇ ਜੈਸੇ ਕਰਤੀ ਹੈ।
ਨਹੀਂ ਨਹੀਂ, ਆਂਖੇਂ ਬੰਦ ਕਰਕੇ ਜੈਸੇ ਪ੍ਰੋਪਰ ਕਰਤੀ ਹੈ। KAALU ਹੋ ਬੱਚਾ, ਫਟਾਫਟ ਖੜਾ ਹੋ। ਹੋ ਹੋ ਹੋ, ਉਹ ਪਾਕੇ ਬਈ ਖੜਿਆ ਵਾ।
ਕਰ ਯਾਰ, ਮੈਂ ਜਾਣਾ ਇਹਨੂੰ ਖੜਾ ਵਾ ਪੰਜ
ਚੱਲ ਅੱਖਾਂ ਬੰਦ ਕਰਕੇ, ਚੱਲ ਅੱਖਾਂ ਬੰਦ ਕਰ KAALU, ਅੱਖਾਂ ਬੰਦ ਕਰ।
ਕਰ ਦੇ, ਕਰ ਦੇ, ਕਰ ਦੇ, ਕਰ ਦੇ।
हाँ, हो गया।
ਹਾਂ ਬਸ ਇਦਾਂ ਲੈ KAALU, ਤੇਰਾ ਸਵੇਰੇ ਨੂੰ ਢਿੱਡ ਹੋ ਜਾਣਾ, ਝਾੜ ਹੋ ਗਿਆ ਤੇਰਾ ਢਿੱਡ। ਜਦੋਂ ਲੋਕ ਪੀਲੀਆ ਝਾੜਦੇ ਨਾ, ਇਹ ਢਿੱਡ ਝਾੜਦੀ। ਚੱਲ ਚੱਲ ਜਾ ਲੈ KAALU ਫਿਰ ਹੁਣ।
ਚੱਲ ਜਾ ਨਾ, ਠੀਕ ਹੈ, ਕਰ ਦੇ।
KAALU ਕਰਦੇ ਇੱਕ ਵਾਰੀ ਹੈਲੋ ਸ਼ੱਕਰਪਾਰਾ ਸਵੇਰ ਨੂੰ। <laughs> ਚੱਲ ਠੀਕ ਹੈ। ANNANYA ਤੂੰ ਗੱਲ ਨਹੀਂ ਸਮਝੀ, ਵਹਿਮੀ ਆ ਉਹ ਤੇ ਕਹਿਣਾ ਤਾਂ ਏਦਾਂ ਗੋਲ ਗੋਲ ਕਰਕੇ ਝਾੜਦਾ, ਹੁਣ ਕਹਿਣਾ ਤਾਂ ਮੈਂ ਠੀਕ ਹੋ ਗਿਆ।
यस।
ਬਸ ਏਦਾਂ ਹੁਣ ਮੈਂ ਤੈਨੂੰ ਸੱਦ ਲਿਆ ਕਰਾਂ ਜਦ ਕੋਈ ਏਦਾਂ ਵਹਿਮੀ ਆਣਾ ਨਾ, ਠੀਕ ਹੈ? ਤਾਂ ਅੱਖਾਂ ਬੰਦ ਕਰਕੇ ਏਦਾਂ ਝਾੜ ਦਿਆ ਕਰ, ਦੇਖੀ ਦੇਖੀ, ਠੀਕ ਹੈ?
ओके।
ਚੱਲ ਬਾਏ ਬਾਏ। ਗਾਇਸ ਤੁਹਾਨੂੰ ਇੱਕ ਗੱਲ ਦੱਸਦਾ, ਅੱਜ ਨਾ ਜਿਮ 'ਚ ਮੈਂ ਪਹਿਲੀ ਵਾਰ ਇਨਕਲਾਈਨਡ, ਵੈਸੇ ਫਲੈਟ ਬੈਂਚ ਪਰ ਤਾਂ ਮੈਂ ਇੰਨਾ ਚੱਕਿਆ ਹੋਗਾ, ਪਰ ਇਨਕਲਾਈਨਡ ਬੈਂਚ ਪਰ ਮੈਂ ਪਹਿਲੀ ਵਾਰ ਇੰਨਾ ਵੇਟ ਚੱਕਿਆ। ਵੇਟ ਪਹਿਲੇ ਵੀ ਚੱਕਿਆ ਵਾ, ਲੇਕਿਨ ਮੇਰੇ ਤੋਂ 10 ਰੈਪਸ ਕਦੀ ਨਹੀਂ ਲੱਗੇ। ਅੱਜ ਪਹਿਲੀ ਵਾਰ ਮੇਰੇ ਤੋਂ 10 ਰੈਪਸ ਲੱਗੇ। ਔਰ by the way, I'm not drinking alcohol, ਰੋਜ਼ ਵਾਲਾ ਉਹੀ ਐਪਲ ਜੂਸ ਹੈ। ਬਾਈ ਯਾਰ ਮੈਨੂੰ ਚਿੰਤਾ ਹੋ ਗਈ, 3 ਦਿਨ ਹੋ ਗਏ। ਉਹ ਜਿਹੜਾ ਮੈਂ ਤੁਹਾਨੂੰ ਦੱਸਿਆ ਤਾਂ ਨਹੀਂ ਕਿ ਮੈਂ ਆਪਣੇ ਦੋਸਤ ਨਾਲ ਮਿਲਾਉਂਗਾ, ਉਹ ਸਵੀਟ ਜਿਹਾ ਡੌਗੀ, ਉਹ ਮਿਲਿਆ ਨਹੀਂ ਕਰਦਾ। ਮੈਨੂੰ ਤਾਂ ਡਰ ਲੱਗਿਆ ਕਰਦਾ ਉਹਨੂੰ ਵਿਚਾਰੇ ਨੂੰ ਕੁਝ ਹੋ ਨਾ ਗਿਆ ਹੋਵੇ। ਚਲੋ ਹੁਣ ਸੈਰ ਕਰਨ ਨਿਕਲਦਾ ਗਿਆ ਮੈਂ, ਅੱਜ ਉਹਨੂੰ ਲੱਭੂੰਗਾ, ਸ਼ਾਇਦ ਮਿਲ ਹੀ ਜਾਵੇ। ਪਰ ਹੈ ਬਹੁਤ ਸਮਝਦਾਰ ਦਾ, ਬੜਾ ਪਿਆਰਾ ਥਾ ਮੇਰਾ ਉਹਦੇ ਨਾਲ ਇੱਕਦਮ। ਜਿੱਦਾਂ ਕਾਫੀ ਟਾਈਮ ਤੋਂ ਮੈਂ ਰੋਜ਼ ਜਾਂਦਾ ਥਾ ਨਾ, ਤਾਂ ਮੈਨੂੰ ਮਿਲਦਾ ਥਾ, ਇੱਕ ਅਟੈਚਮੈਂਟ ਜਿਹੀ ਹੋ ਗਈ। ਹੁਣ ਮੈਨੂੰ ਕੁਛ ਕੁਛ ਹੋਇਆ ਕਰਦਾ ਕਿ ਯਾਰ ਉਹ ਵਿਚਾਰਾ ਪਿਆਰਾ ਜਿਹਾ ਮੈਨੂੰ ਮਿਲਿਆ ਨਹੀਂ ਕਰਦਾ, ਮੇਰੇ ਉੱਪਰ ਉੱਪਰ ਚੜ੍ਹਦਾ ਥਾ, ਇੰਨਾ ਮੇਰੇ ਨਾਲ ਖੇਲਦਾ ਥਾ। ਪਤਾ ਨਹੀਂ ਰੱਬ ਉਹਨੂੰ ਜਿੱਥੇ ਵੀ ਹੋਵੇ ਸੇਫ ਰੱਖੇ ਵਿਚਾਰੇ ਨੂੰ। ਬ్రో ਤੂੰ ਆ ਗਿਆ, ਤੂੰ ਆ ਗਿਆ, ਤੂੰ ਆ ਗਿਆ। ਚੱਲ ਤੈਨੂੰ 2 ਦਿਨ ਮੈਂ ਇੰਨਾ ਮਿਸ ਕੀਤਾ, ਪਾਗਲ ਆ। ਕਿੱਧਰ ਥਾ ਤੂੰ? ਛੱਡ ਦੇ ਹੁਣ ਮੈਨੂੰ, ਪਾਗਲ ਜਿਹਾ। ਚੱਲ ਕਿੱਥੇ ਥਾ ਤੂੰ? ਆ ਦੇਖ ਦੇਖ, ਮੈਂ ਵੀ ਤੈਨੂੰ ਇੰਨਾ ਹੀ ਮਿਸ ਕੀਤਾ। ਇਹ ਹੈ ਮੇਰਾ ਦੋਸਤ। ਨਹੀਂ, ਹੱਥ ਨਹੀਂ ਮੂੰਹ ਚ ਪਾਣਾ ਗੰਦੂ। ਚੱਲ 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 ਚੱਲ, ਅੱਜ ਸੈਰ ਕਰਨ ਆਈ। ਬਸ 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 ਬਸ। ਆ ਦੇਖੀ ਦੇਖੀ, ਮੇਰਾ ਹੱਥ ਮੂੰਹ ਚ ਪਾਇਆ ਕਰਦਾ। ਨਹੀਂ ਨਹੀਂ ਨਹੀਂ, ਮੇਰੇ ਦੰਦ ਲੱਗ ਜਾਣਾ, ਮੈਨੂੰ ਫਿਰ ਟੀਕੇ ਲਾਉਣੇ ਪੈਣੇ। ਠੀਕ ਹੈ, ਹਟ ਜਾ, ਹਟ ਜਾ, ਹਟ ਜਾ। ਚੱਲ ਬਸ, that's it, that's it. ਹੁਣ ਸੈਰ ਵੀ ਕਰਨੀ। ਚੱਲ ਆ ਜਾ, ਭੱਜ ਕੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਵੈਰੀ ਗੁੱਡ। ਇੰਨਾ ਮਿਸ ਕੀਤਾ ਤੈਨੂੰ ਮੈਂ, ਪਾਗਲ ਜਿਹਾ। ਗਾਈਜ਼, ਜਿਹੜਾ ਡੌਗੀ ਹੈ ਨਾ, ਇਹਨੇ ਪੂਰੀ ਸੈਰ ਕਰਨੀ ਮੇਰੇ ਨਾਲ। ਦੇਖਿਓ ਤੁਸੀਂ, ਪੈਟਰੋਲ ਪੰਪ ਤੱਕ ਵੀ ਜਾਣਾ ਔਰ ਵਾਪਸ ਮੇਰੇ ਨਾਲ ਮੇਰੀ ਸ਼ਾਪ ਤੱਕ ਵੀ ਜਾਣਾ। ਪਾਗਲ ਜਿਹਾ। ਹਾਂ, ਟੈਂ ਟੈਂ ਟੈਂ। ਓਹ ਲੋ ਗਾਇਜ਼, ਟਾਈਮ 11 ਤੇ 12, 12 ਤੇ 1, 1 ਤੇ 2। ਓਏ ਹੋਏ ਹੋਏ। ਗਾਇਜ਼, ਕਈ ਵਾਰ ਤਾਂ ਮੈਨੂੰ ਪਿੱਛੇ ਟਾਈਮ ਕਿੰਨਾ ਹੋਇਆ ਵਾ ਤੁਹਾਨੂੰ ਦਿਖਿਆ ਉਹਦਾ? ਰੁਕੋ, ਬੈਕ ਕੈਮਰਾ ਔਨ ਕਰਕੇ ਦੱਸਦਾ। ਆਹ ਦੇਖੋ, ਦਿਨ ਪਰ ਦਿਨ ਜਿਹੜਾ ਮੇਰਾ ਡਿਸਪਲਿਨ ਹੈ ਨਾ ਔਰ ਸੈਰ ਦੀ ਟਾਈਮਿੰਗ ਹੈ, ਉਹ ਵੱਧਦੀ ਜਾਇਆ ਕਰਦੀ ਦਿਨ ਪਰ ਦਿਨ। ਤਾਂ ਮੈਨੂੰ ਤਾਂ ਕਈ ਵਾਰ ਡਰ ਲੱਗਦਾ, ਲੋਕਾਂ ਨੇ ਕਹਿਣਾ ਮੁੰਡਾ ਪਾਗਲ ਤਾਂ ਨਹੀਂ ਹੋ ਗਿਆ ਵਾ। ਪਸੀਨਾ ਦੇਖੋ ਤੁਸੀਂ। ਹਾਰਡ ਵਰਕ ਹੈ ਬਾਈ, ਐਦਾਂ ਹੀ ਨਹੀਂ ਫਿੱਟ ਰਹਿ ਹੁੰਦਾ, ਬਹੁਤ ਔਖਾ ਕੰਮ ਹੈ ਯਾਰ। ਹੁਣ ਨਾ ਮੇਰੇ ਐਬਸ ਸਿਕਸ ਪੈਕ ਹੋਣੇ ਤੇ ਨਿਕਲੇ ਵੇ, ਅਗਰ ਮੈਂ ਆਪਣੇ ਥੋੜੇ ਖਾਣੇ ਪਰ ਕੰਟਰੋਲ ਕਰਦਾ ਤਾਂ। ਹੁਣ ਬਸ ਅੱਜ ਮੇਰਾ ਲੂਸੀਫਰ ਦਾ ਆਖਰੀ ਐਪੀਸੋਡ ਹੈ। ਖੁਸ਼ੀ ਵਾਲੀ ਗੱਲ ਇਹ ਹੈ ਕਿ ਲੂਸੀਫਰ ਖਤਮ ਹੋ ਗਿਆ। ਤਾਂ ਬਸ ਹੁਣ ਮੈਂ ਫਟਾਫਟ ਤੁਹਾਨੂੰ ਬਾਏ ਕਰ ਦੇਵਾਂ। Bye, good night, take care, love you all. Radhe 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 Radhe, bye. <laughs>